ਜਦੋਂ ਬਾਦਸ਼ਾਹ Jahangir ਨੇ ਬਿਆਸਾ ਨਦੀ ਦੇ ਕਿਨਾਰੇ ਡੇਰਾ ਕੀਤਾ ਹੋਇਆ ਸੀ ਤਾਂ ਬਾਦਸ਼ਾਹ ਦਾ ਦੀਵਾਨ ਚੰਦੂ ਗੁਰੂ ਅਰਜਨ ਦੇਵ ਜੀ ਤੇ ਘੋੜੇ ਚੋਰੀ ਕਰਾਉਣ ਦਾ ਇਲਜ਼ਾਮ ਲਗਾਉਂਦਾ ਹੈ, ਕਿਉਂਕਿ ਚੰਦੂ ਬੇਈਮਾਨ ਗੁਰੂ ਅਰਜਨ ਦੇਵ ਜੀ ਨਾਲ ਰਿਸ਼ਤਾ ਨਾ ਲੈਣ ਕਾਰਨ ਬਹੁਤ ਈਰਖਾ ਤੇ ਬੇਈਮਾਨੀ ਰੱਖਦਾ ਸੀ ਅਤੇ Jahangir ਦੇ ਹਮੇਸ਼ਾ ਕੰਨ ਭਰਦਾ ਰਹਿੰਦਾ ਸੀ, ਪਰ ਬਾਦਸ਼ਾਹ ਉਸ ਦੀ ਗੱਲ ਨੂੰ ਬਹੁਤਾ ਸੱਚ ਨਹੀਂ ਸੀ ਮੰਨਦਾ। ਚੰਦੂ ਦੇ ਬਾਰ-ਬਾਰ ਚੁਗਲੀ ਕਰਨ ਤੇ ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਨੂੰ ਗੁਰੂ ਜੀ ਪਾਸ ਭੇਜਣ ਦਾ ਮਨ ਬਣਾਇਆ ਅਤੇ ਫਿਰ ਹੋਇਆ ਇਸ ਤਰ੍ਹਾਂ ਕਿ Jahangir ਅਤੇ ਚੰਦੂ ਦੀ ਇਹ ਸਾਰੀ ਗੱਲਬਾਤ ਇੱਕ ਮੁਗਲ ਸੁਲਹੀ ਖਾਂ ਦੇ ਭਾਈ ਪੁੱਤਰ ਸੁਲਫੀ ਖਾਂ ਨੇ ਵੀ ਸੁਣੀ। ਸੁਲਫੀ ਨੇ ਚੰਦੂ ਨੂੰ ਕਿਹਾ, ਗੁਰੂ ਅਰਜਨ ਦੇਵ ਜੀ ਨੂੰ ਸਾਡਾ ਚਾਚਾ ਸੁਲਹੀ ਖਾਂ ਮਾਰਨ ਗਿਆ ਸੀ ਅਤੇ ਇਹਨਾਂ ਨੇ ਜਾਦੂ ਟੂਣੇ ਕਰਕੇ ਉਸ ਨੂੰ ਆਵੇ ਦੀ ਅੱਗ ਵਿੱਚ ਧਕੇਲ ਕੇ ਮਾਰ ਦਿੱਤਾ ਸੀ। ਇਹ ਸਾਡੇ ਵੱਡੇ ਦੁਸ਼ਮਣ ਹਨ। ਆਪਣੇ ਚਾਚੇ ਦਾ ਬਦਲਾ ਲੈਣ ਲਈ ਮੈਂ ਵੀ ਇਹਨਾਂ ਨੂੰ ਮਾਰਨ ਦੇ ਉਪਾਵਾਂ ਵਿੱਚ ਤੁਹਾਡੇ ਨਾਲ ਸ਼ਾਮਲ ਹਾਂ। ਚੰਦੂ ਨੇ ਕਿਹਾ, ਜੇ ਤੂੰ ਐਸਾ ਕਰੇ ਤਾਂ ਤੈਨੂੰ ਸ਼ਾਬਾਸ਼ ਹੈ। ਜਦੋਂ ਵੀ ਸਮਾਂ ਮਿਲ ਗਿਆ, ਮੈਂ ਲਾਹੌਰ ਪਹੁੰਚ ਕੇ ਸ਼ਾਹ ਪਾਸੋਂ ਆਗਿਆ ਲੈ ਕੇ ਇਹਨਾਂ ਨੂੰ ਫੜ ਕੇ ਬਾਦਸ਼ਾਹ ਦੇ ਪੇਸ਼ ਕਰਨ ਵਾਸਤੇ ਤੈਨੂੰ ਭੇਜਾਂਗਾ। ਫਿਰ ਜਿਵੇਂ ਤੇਰੀ ਮਰਜ਼ੀ ਹੋਵੇ, ਉਸ ਤਰ੍ਹਾਂ ਕਰ ਲਈਂ। ਰਾਤ ਬਤੀਤ ਕਰਕੇ ਜਦ ਸਵੇਰੇ ਤੁਰਨ ਦੀ ਤਿਆਰੀ ਹੋਈ ਤਾਂ ਚੰਦੂ ਨੇ ਸਮਾਂ ਤਾੜ ਕੇ Jahangir ਨੂੰ ਆਖਿਆ ਕਿ ਸੁਲਫੀ ਖਾਂ ਨੂੰ ਅੰਮ੍ਰਿਤਸਰ ਭੇਜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦਰਬਾਰ ਵਿੱਚ ਮੰਗਵਾ ਕੇ। ਰਾਤ ਬਤੀਤ ਕਰਕੇ ਜਦ ਸਵੇਰੇ ਤੁਰਨ ਦੀ ਤਿਆਰੀ ਹੋਈ ਤਾਂ ਚੰਦੂ ਨੇ ਸਮਾਂ ਤਾੜ ਕੇ Jahangir ਨੂੰ ਆਖਿਆ ਕਿ ਸੁਲਫੀ ਖਾਂ ਨੂੰ ਅੰਮ੍ਰਿਤਸਰ ਭੇਜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦਰਬਾਰ ਵਿੱਚ ਮੰਗਵਾ ਕੇ ਆਪ ਹੀ ਉਹਨਾਂ ਪਾਸੋਂ ਪੁੱਛ ਪੜਤਾਲ ਕਰ ਲਵੋ ਕਿ ਉਹਨਾਂ ਨੇ ਚੋਰ ਧਾੜਵੀ ਆਪਣੇ ਪਾਸ ਕਿਉਂ ਰੱਖੇ ਹੋਏ ਹਨ। Jahangir ਨੇ ਪਰਵਾਨੇ ਵਿੱਚ ਲਿਖਿਆ ਕਿ ਆਪ ਮੇਰੇ ਦਰਬਾਰ ਵਿੱਚ ਲਾਹੌਰ ਹਾਜ਼ਰ ਹੋ ਕੇ ਇਸ ਗੱਲ ਦਾ ਉੱਤਰ ਦਿਓ ਕਿ ਤੁਸਾਂ ਆਪਣੇ ਪਾਸ ਚੋਰ ਆਦਿਕ ਖੋਟੇ ਆਦਮੀ ਕਿਉਂ ਰੱਖੇ ਹੋਏ ਹਨ। ਚੰਦੂ ਦੀ ਇਹ ਕੁਟਲ ਨੀਤੀ ਦੀ ਗੱਲ ਸੁਣ ਕੇ Jahangir ਨੇ ਸੁਲਫੀ ਨੂੰ ਗੁਰੂ ਜੀ ਵੱਲ ਅੰਮ੍ਰਿਤਸਰ ਭੇਜ ਦਿੱਤਾ। ਸੁਲਫੀ ਇੱਕ ਫੌਜੀ ਦਸਤਾ ਆਪਣੇ ਨਾਲ ਲੈ ਕੇ ਸ਼ਾਹ ਦੀ ਆਗਿਆ ਨਾਲ ਗੋਇੰਦਵਾਲ ਤੋਂ ਅੰਮ੍ਰਿਤਸਰ ਨੂੰ ਤੁਰ ਪਿਆ। ਉਧਰ ਬਾਦਸ਼ਾਹ ਆਪਣਾ ਡੇਰਾ ਕੂਚ ਕਰਕੇ ਲਾਹੌਰ ਨੂੰ ਚੱਲ ਪਿਆ। ਸੁਲਫੀ ਖਾਂ ਜਦ ਕੁਝ ਦੂਰ ਆ ਗਿਆ ਤਾਂ ਰਸਤੇ ਵਿੱਚ ਉਸ ਨੂੰ ਇੱਕ ਪਠਾਣ ਨੇ, ਜਿਹੜਾ ਦਸਤੇ ਦਾ ਜਥੇਦਾਰ ਸੀ, ਕਿਹਾ ਕਿ ਅਸੀਂ ਤੁਹਾਡੇ ਚਾਚੇ ਸੁਲਹੀ ਖਾਂ ਪਾਸ ਨੌਕਰੀ ਕਰਦੇ ਸੀ, ਉਹਨਾਂ ਵੱਲ ਸਾਡੀ ਸਾਰਿਆਂ ਦੀ ਇੱਕ ਸਾਲ ਦੀ ਤਨਖਾਹ ਰਹਿੰਦੀ ਹੈ। ਆਪ ਕਿਰਪਾ ਕਰਕੇ ਸਾਡੀਆਂ ਤਨਖਾਹਾਂ ਦੇ ਦਿਓ, ਕਿਉਂਕਿ ਉਹਨਾਂ ਦੀਆਂ ਸਰਕਾਰੀ ਜ਼ਿੰਮੇਵਾਰੀਆਂ ਪੂਰੀਆਂ ਕਰਨ ਦੇ ਤੁਸੀਂ ਹੀ ਜ਼ਿੰਮੇਵਾਰ ਹੋ। ਸੁਲਫੀ ਖਾਂ ਨੇ ਕਿਹਾ ਕਿ ਇਸ ਗੱਲ ਦਾ ਮੈਨੂੰ ਇਸ ਸਮੇਂ ਕੋਈ ਪਤਾ ਨਹੀਂ ਹੈ ਕਿ ਤੁਹਾਡਾ ਕੀ ਦੇਣਾ ਹੈ ਤੇ ਕੀ ਲੈਣਾ ਹੈ। ਇਸ ਵਾਸਤੇ ਲਾਹੌਰ ਪਹੁੰਚ ਕੇ ਤੁਹਾਡਾ ਹਿਸਾਬ ਕਰਕੇ ਜੋ ਕੁਝ ਤੁਹਾਡਾ ਨਿਕਲੇਗਾ ਉਹ ਦੇ ਦਿਆਂਗੇ। ਪਰ ਪਠਾਣ ਨੇ ਕਿਹਾ ਕਿ ਇਹ ਮੇਰੇ ਸਾਥੀ ਜਿਹੜੇ ਖਰਚ ਹੱਥੋਂ ਤੰਗ ਹਨ, ਇੱਥੇ ਹੀ ਆਪਣੇ ਪੈਸੇ ਲੈਣਾ ਚਾਹੁੰਦੇ ਹਨ। ਸੁਲਫੀ ਨੇ ਗੁੱਸੇ ਨਾਲ ਕਿਹਾ, ਜਾਓ, ਬਾਦਸ਼ਾਹ ਪਾਸ ਜਾ ਕੇ ਫਰਿਆਦੀ ਹੋ ਜਾਵੋ, ਮੇਰੇ ਪਾਸ ਇੱਥੇ ਕੋਈ ਪੈਸਾ ਨਹੀਂ ਹੈ। ਪਠਾਣ ਨੇ ਕਿਹਾ, ਅਸੀਂ ਆਪਣੀ ਨੌਕਰੀ ਦੇ ਪੈਸੇ ਲੈਣ ਤੋਂ ਬਿਨਾਂ ਤੈਨੂੰ ਅੱਗੇ ਨਹੀਂ ਜਾਣ ਦੇਣਾ। ਇਹ ਗੱਲ ਸੁਣ ਕੇ ਸੁਲਫੀ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਨੂੰ ਧੱਕੇ ਮਾਰ ਕੇ ਪਿੱਛੇ ਕਰ ਦਿਓ। ਪਠਾਣ ਜਥੇਦਾਰ ਨੇ ਉਹਨਾਂ ਸਿਪਾਹੀਆਂ ਨੂੰ ਕਿਹਾ, ਹੇ ਜਵਾਨੋ, ਅਸੀਂ ਸਾਰੇ ਇੱਕੋ ਜਿਹੇ ਬਰਾਬਰ ਦੇ ਨੌਕਰ ਹਾਂ, ਆਪਸ ਵਿੱਚ ਲੜ ਕੇ ਮਰਨਾ ਮਾਰਨਾ ਠੀਕ ਨਹੀਂ ਹੋਵੇਗਾ। ਇਸ ਕਰਕੇ ਤੁਸੀਂ ਸਾਡੇ ਨਾਲ ਝਗੜਾ ਨਾ ਕਰਨਾ। ਇਹ ਗੱਲ ਸੁਣ ਕੇ ਸੁਲਫੀ ਨੇ ਜਥੇਦਾਰ ਪਠਾਣ ਨੂੰ ਗਾਲ ਕੱਢੀ, ਜਿਸ ਨੂੰ ਸੁਣ ਕੇ ਜਥੇਦਾਰ ਨੇ ਸੁਲਫੀ ਦੇ ਪੇਟ ਵਿੱਚ ਜਮਧਰ ਭਾਵ ਕਿ ਛੁਰਾ ਕਟਾਰ ਮਾਰ ਕੇ ਉਸ ਦਾ ਪੇਟ ਪਾੜ ਦਿੱਤਾ, ਜਿਸ ਨਾਲ ਸੁਲਫੀ ਖਾਂ ਘੋੜੇ ਤੋਂ ਹੇਠਾਂ ਡਿੱਗ ਗਿਆ ਅਤੇ ਸਦਾ ਦੀ ਨੀਂਦ ਸੌਂ ਗਿਆ। ਉਪਰੰਤ ਪਠਾਣਾਂ ਨੇ ਉਸ ਦਾ ਸਾਰਾ ਕੁਝ ਲੁੱਟ-ਪੁੱਟ ਲਿਆ ਅਤੇ ਉਸ ਦੇ ਫੌਜੀ ਦਸਤੇ ਦੇ ਸਿਪਾਹੀ ਲਾਹੌਰ ਚਲੇ।